ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਤੋਰੀ, ਦੇਸੀ ਤੋਰੀ ਦੀ ਸਬਜ਼ੀ, ਬਹੁਤ ਵਧੀਆ ਖੱਟੀ ਮਿੱਠੀ ਕਰਕੇ। ਇਹਦੇ ਲਈ ਆਪਾਂ ਅੱਧਾ ਕਿਲੋ ਤੋਰੀ, ਤਿੰਨ ਪਾਵਾਂਗੇ ਆਪਾਂ ਇਹਦੇ 'ਚ ਪਿਆਜ਼, ਥੋੜ੍ਹਾ ਜਿਹਾ ਪਾਵਾਂਗੇ ਲਸਣ, ਦੋ ਹਰੀਆਂ ਮਿਰਚਾਂ, ਦੋ ਟਮਾਟਰ। ਇਹ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ। ਤੇ ਹੁਣ ਆਪਾਂ ਇੱਧਰ ਪਿਆਜ਼ ਵੀ ਕੱਟ ਲਏ ਨੇ, ਹਰੀਆਂ ਮਿਰਚਾਂ, ਟਮਾਟਰ ਵੀ, ਲਸਣ ਵੀ ਤੇ ਤੋਰੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਏ। ਤੇ ਹੁਣ ਕਰਦੇ ਆਪਾਂ ਸਬਜ਼ੀ ਬਣਾਉਣ ਦੀ ਤਿਆਰੀ। ਲਓ ਜੀ, ਇੱਕ ਕੜਛੀ ਪਾਵਾਂਗੇ ਆਪਾਂ ਸਰ੍ਹੋਂ ਦੇ ਤੇਲ ਦੀ, ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਇਹ ਮੈਂ ਅੰਦਾਜ਼ੇ ਨਾਲ ਲਿਆ ਜੀ, ਇੱਕ ਹੀ ਕੜਛੀ ਆ। ਇਹ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ, ਸਿਹਤ ਲਈ ਬਹੁਤ ਵਧੀਆ ਸਬਜ਼ੀ ਹੈ ਇਹ। ਗਰਮੀਆਂ ਦੀ ਸਭ ਤੋਂ ਬੈਸਟ ਠੰਡੀ ਸਬਜ਼ੀ ਹੈ ਇਹ। ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਇੱਕ ਚਮਚਾ ਜੀਰੇ ਦਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ ਤੇ ਅੱਧਾ ਚਮਚਾ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਸੁੱਕਾ ਧਨੀਆ, ਠੀਕ ਆ ਜੀ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਤੇਲ ਦੇ ਵਿੱਚ ਤੜਕ ਲਾਂਗੇ 2 ਕੁ ਮਿੰਟ ਲਈ। ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਆਪਾਂ ਪਿਆਜ਼, ਇਹਦੇ ਵਿੱਚ ਅਦਰਕ ਤੇ ਲਸਣ ਆਪਾਂ ਇਕੱਠਾ ਹੀ ਮਿਕਸ ਕਰ ਲਿਆ ਸੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ। ਇਹ ਸਬਜ਼ੀ ਬਹੁਤ ਵਧੀਆ ਹੁੰਦੀ ਹੈ ਜੀ, ਆਪਾਂ ਇਹ ਦੁੱਧ 'ਚ ਵੀ ਬਣ ਕੇ ਤਿਆਰ ਹੁੰਦੀ ਹੈ ਤੇ ਇਸ ਤਰ੍ਹਾਂ ਟਮਾਟਰ ਨਾਲ ਖੱਟੀ ਮਿੱਠੀ ਬਣ ਕੇ ਵੀ ਬਹੁਤ ਵਧੀਆ ਤਿਆਰ ਹੁੰਦੀ ਹੈ ਇਹ। ਇਹ ਸਬਜ਼ੀ ਦੇ ਫਾਇਦੇ ਬਹੁਤ ਆ ਜੀ, ਗਰਮੀ 'ਚ ਬਹੁਤ ਵਧੀਆ ਹੁੰਦੀ ਹੈ ਇਹ ਸਬਜ਼ੀ ਖਾਣ ਲਈ। ਲਓ ਜੀ, ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੰਨੇ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਕੱਟੇ ਹੋਏ ਸੀ, ਇਕੱਠਿਆ ਕੱਟ ਲਿਆ ਸੀ ਤੇ ਇਹਨੂੰ ਵੀ ਆਪਾਂ 1 ਮਿੰਟ ਲਈ ਚੰਗੀ ਤਰ੍ਹਾਂ ਭੁੰਨਾਂਗੇ। ਟਮਾਟਰ ਜਿੰਨੇ ਤੱਕ ਚੰਗੀ ਤਰ੍ਹਾਂ ਪਿਆਜ਼ ਵਿੱਚ ਮੈਸ਼ ਹੋ ਜਾਣਗੇ, ਓਨਾ ਚਿਰ ਆਪਾਂ 1 ਮਿੰਟ ਲਈ ਭੁੰਨਾਂਗੇ। ਆਪਾਂ ਇਹਨੂੰ ਕਰ ਦਾਂਗੇ ਢੱਕਣ ਦੇ ਕੇ ਬੰਦ। ਲਓ ਜੀ, ਪਿਆਜ਼ ਆਪਣੇ ਤੇ ਟਮਾਟਰ ਚੰਗੀ ਤਰ੍ਹਾਂ ਭੁੰਨੇ ਗਏ ਨੇ। ਹੁਣ 1-2 ਮਿੰਟ ਲਈ ਆਪਾਂ ਇਹਨੂੰ ਹਿਲਾਉਂਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਚੰਗੀ ਤਰ੍ਹਾਂ ਆਪਾਂ ਪਿਆਜ਼ ਤੇ ਟਮਾਟਰ ਨੂੰ ਹਿਲਾ ਲਿਆ ਏ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚਾ ਨਮਕ ਦਾ। ਨਮਕ ਤੁਸੀਂ ਸਵਾਦ ਅਨੁਸਾਰ ਪਾਇਓ, ਠੀਕ ਹੈ ਜੀ। ਅੱਧਾ ਕੁ ਚਮਚਾ ਪਾਵਾਂਗੇ ਆਪਾਂ ਦੇਗੀ ਮਿਰਚ ਦਾ, ਇਹਦਾ ਕਲਰ ਬਹੁਤ ਵਧੀਆ ਆਊਗਾ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਜ਼ਿਆਦਾ ਨਹੀਂ ਪਾਣੀ ਆਪਾਂ। ਤੇ ਇੱਕ ਚਮਚਾ ਹੀ ਪਾਵਾਂਗੇ ਆਪਾਂ ਹਲਦੀ ਦਾ, ਠੀਕ ਹੈ ਜੀ। ਇਹ ਸਾਰੇ ਮਸਾਲੇ ਬਹੁਤ ਵਧੀਆ ਹੋਣਗੇ ਤੇ ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਹੋਊਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਲਾਂਗੇ। 1-2 ਮਿੰਟ ਲਈ ਆਪਾਂ ਹਲਦੀ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ tasty sabji ਬਣਦੀ ਹੈ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਤੁਸੀਂ ਬਾਰ-ਬਾਰ ਬਣਾਓਗੇ। ਇੱਕ ਵਾਰੀ ਬਣਾ ਕੇ ਬਾਰ-ਬਾਰ ਤੁਸੀਂ ਸਬਜ਼ੀ ਨੂੰ ਜ਼ਰੂਰ ਬਣਾਓਗੇ। ਲਓ ਜੀ, ਆਪਾਂ ਨੂੰ 1-2 ਮਿੰਟ ਹੋ ਗਏ ਨੇ ਹੁਣ ਭੁੰਨਦਿਆਂ ਨੂੰ। ਦੇਖੋ ਤੁਸੀਂ, ਮਸਾਲਾ ਕਿੰਨਾ ਵਧੀਆ ਭੁੰਨ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੋਰੀ, ਜਿਹੜੀ ਆਪਾਂ ਤੋਰੀਆਂ ਦੀ ਸਬਜ਼ੀ ਕੱਟੀ ਹੋਈ ਸੀ। ਇਹ ਦੇਸੀ ਤੋਰੀ ਹੈ ਜੀ, ਬਹੁਤ ਵਧੀਆ ਬਣ ਕੇ ਤੇ ਬਹੁਤ ਛੇਤੀ ਬਣ ਕੇ ਤਿਆਰ ਹੁੰਦੀ ਹੈ।
ਠੀਕ ਹੈ ਜੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਤੇ 1-2 ਮਿੰਟ ਲਈ ਆਪਾਂ ਇਹਨੂੰ ਮਸਾਲੇ ਦੇ ਵਿੱਚ ਹੀ ਭੁੰਨਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਰਲਾ ਕੇ 1-2 ਮਿੰਟ ਚੰਗੀ ਤਰ੍ਹਾਂ ਭੁੰਨ ਕੇ ਉੱਪਰ ਦੇਵਾਂਗੇ ਢੱਕਣ 2 ਮਿੰਟ ਦੇ ਲਈ। ਲਓ ਜੀ, 2 ਮਿੰਟ ਹੋ ਗਏ ਨੇ ਆਪਾਂ ਨੂੰ ਇਹਨੂੰ ਮਸਾਲੇ ਦੇ ਵਿੱਚ ਭੁੰਨਦਿਆਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਆਪਾਂ ਉਨਾ ਹੀ ਪਾਵਾਂਗੇ ਜਿੰਨੀ ਆਪਾਂ ਨੂੰ ਲੋੜ ਆ। ਆਪਾਂ ਇਹਨੂੰ ਨਾ ਜ਼ਿਆਦਾ ਸੁੱਕੀ ਸਬਜ਼ੀ ਬਣਾਉਣੀ ਹੈ, ਨਾ ਜ਼ਿਆਦਾ ਤਰੀ ਵਾਲੀ, ਬਿਲਕੁਲ ਮੀਡੀਅਮ ਰੱਖਾਂਗੇ ਗ੍ਰੇਵੀ ਇਹਦੀ। ਠੀਕ ਹੈ ਜੀ, ਆਪਾਂ ਥੋੜਾ ਜਿਹਾ ਪਾਣੀ ਪਾ ਲਿਆ ਇਹਦੇ ਵਿੱਚ ਤੇ ਥੋੜਾ ਜਿਹਾ ਪਾਣੀ ਆਪਾਂ ਇਹ 'ਚ ਹੋਰ ਐਡ ਕਰਾਂਗੇ, ਕਿਉਂਕਿ ਅੱਧਾ ਪਾਣੀ ਆਪਣਾ ਸਬਜ਼ੀ ਬਣਦੇ ਵਕਤ ਹੀ ਸੁੱਕ ਜਾਣਾ ਤੇ ਸਬਜ਼ੀ ਆਪਣੀ ਬਿਲਕੁਲ ਮੀਡੀਅਮ ਤਰੀਕੇ ਦੇ ਨਾਲ ਤਿਆਰ ਹੋ ਜੂਗੀ। ਠੀਕ ਹੈ ਜੀ, ਹੁਣ ਆਪਾਂ ਇਹਨੂੰ 10 ਕੁ ਮਿੰਟ ਲਈ ਢੱਕ ਦਾਂਗੇ ਤੇ ਮੀਡੀਅਮ ਗੈਸ ਤੇ ਪਕਾਇਆ ਆਪਾਂ ਇਹਨੂੰ। ਦੇਖੋ ਤੁਸੀਂ ਕਿੰਨੀ ਵਧੀਆ ਬਣ ਕੇ ਆਪਣੀ ਸਬਜ਼ੀ ਤਿਆਰ ਹੋਈ ਹੈ, ਬਹੁਤ ਵਧੀਆ, ਬਿਲਕੁਲ ਦੇਸੀ ਘਿਓ ਵਰਗਾ ਟੇਸਟ ਆਉਂਦਾ ਜੀ ਇਹਦੇ ਵਿੱਚ। ਫਿਰ ਵੀ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਜ਼ਰੂਰ ਐਡ ਕਰਾਂਗੇ ਤਾਂ ਕਿ ਟੇਸਟ ਇਸ ਤੋਂ ਵੀ ਜ਼ਿਆਦਾ ਬੈਟਰ ਬਣੇ ਇਹਦਾ। ਠੀਕ ਹੈ ਜੀ, ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ। ਇਹ ਦੁੱਧ ਵਾਲੀ ਵੀ ਬਣ ਜਾਂਦੀ ਹੈ, ਆਪਾਂ ਤੁਹਾਨੂੰ ਉਹਦੀ ਵੀ ਰੈਸਿਪੀ ਜ਼ਰੂਰ ਦੇਵਾਂਗੇ। ਹੁਣ ਆਪਾਂ ਪਾਵਾਂਗੇ ਕਸਤੂਰੀ ਮੇਥੀ ਥੋੜੀ ਜਿਹੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ ਤੇ ਇਹਨੂੰ 2 ਕੁ ਮਿੰਟ ਲਈ ਆਪਾਂ ਢੱਕਣ ਦੇ ਕੇ ਢੱਕ ਕੇ ਰੱਖ ਦਾਂਗੇ ਤਾਂ ਕਿ ਇਹਦਾ ਕਲਰ ਬਹੁਤ ਵਧੀਆ ਨਿਕਲ ਕੇ ਬਾਹਰ ਆਵੇ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਕਰਾਂਗੇ ਬੰਦ 2 ਮਿੰਟ ਲਈ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, 2 ਮਿੰਟ ਹੋ ਗਏ ਸੀ। ਹੁਣ ਦੇਖੋ ਆਪਣੀ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਇਸ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, thank you. ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਨਾਲ।